ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਛੱਬੀ ਤਰੀਕ ਨੂੰ ਵੀ ਉਹ ਤੇ ਡਿਸਕਸ਼ਨ ਹੋਈ ਆ ਤੇ ਅੱਜ ਦੁਬਾਰਾ ਜਿਹੜੀ ਡਿਸਕਸ਼ਨ ਹੋ ਰਹੀ ਆ। ਸੋ ਬਹੁਤ ਵਧੀਆ ਸੁਝਾਅ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਵੱਲੋਂ ਰੱਖੇ ਗਏ ਨੇ। ਸੋ ਇਹਦੇ ਵਿੱਚ ਵੀ ਹੜ੍ਹਾਂ ਦੇ ਕਾਰਨ ਕੀ ਨੇ, ਹੜ੍ਹ ਕਿਉਂ ਆਏ ਨੇ, ਕਿੰਨਾ ਨੁਕਸਾਨ ਹੋਇਆ ਅਤੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਹੜ੍ਹਾਂ ਤੋਂ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਕਿਸਾਨਾਂ ਦੀਆਂ ਫਸਲਾਂ ਨੂੰ ਅਸੀਂ ਬਚਾ ਸਕਦੇ ਹਾਂ। ਉਸ ਦਿਨ ਵੀ ਮੈਂ ਸੁਝਾਅ ਰੱਖਿਆ ਸੀ ਕਿ ਇੱਕ ਵਿਧਾਨ ਸਭਾ ਦੀ ਕਮੇਟੀ ਜ਼ਰੂਰ ਬਣਾਈ ਜਾਵੇ, ਸਾਂਝੀ ਕਮੇਟੀ ਜਿਹੜੀ ਇਹਦੇ ਤੇ ਕੰਮ ਕਰੇ ਵੀ ਇਹਦੇ ਕਾਰਨ, ਨੁਕਸਾਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਕਿਸ ਕਿਵੇਂ ਅਸੀਂ ਰੋਕ ਸਕਦੇ ਹਾਂ। ਇੱਕ ਐਕਸਪਰਟ ਕਮੇਟੀ ਜਿਹੜੀ ਹੈਗੀ ਆ, ਜਿਸ ਤਰ੍ਹਾਂ ਪਹਿਲਾਂ ਮੈਂਬਰ ਸਾਹਿਬ ਗੱਲ ਕਰਕੇ ਗਏ ਨੇ, ਚਾਹੇ ਅਸੀਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ, ਕਿ ਉਹ ਮਾਹਰਾਂ ਨੂੰ ਉਸ ਕਮੇਟੀ ਦੇ ਵਿੱਚ ਪਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੜ੍ਹ ਨਾ ਆਉਣ। ਮੈਂ ਉਸ ਨੂੰ ਵੀ ਸੁਝਾਅ ਦਿੱਤੇ ਸੀਗੇ ਕਿ ਜਿਹੜੇ ਦਰਿਆ ਨੇ ਵਿਚਾਲੇ ਉੱਚੇ ਨੇ, ਉਹਨਾਂ 'ਚ ਰੇਤ ਇੰਨੀ ਭਰ ਚੁੱਕੀ ਆ, ਮੇਰਾ ਖਿਆਲ ਬਾਹਰਲੇ ਲੈਵਲ ਨਾਲੋਂ ਸੈਂਟਰ ਉੱਚਾ ਹੋਊਗਾ। ਪਾਣੀ ਸਾਰਾ ਬੰਨਾਂ ਦੇ ਨਾਲ ਚੱਲ ਰਿਹਾ ਵਾ, ਜਿਹਦੇ ਕਰਕੇ ਬੰਨਾਂ ਤੇ ਪ੍ਰੈਸ਼ਰ ਆ ਸਾਰਾ। ਇਹਦੀ ਪ੍ਰੋਪਰ ਜੇ ਪਟਾਈ ਹੋ ਕੇ ਇਹਦੇ ਵਿੱਚੋਂ ਨਹਿਰਾਂ ਨਹਿਰ ਵਾਂਗੂ ਪਟਾਈ ਹੋ ਜਾਵੇ, ਘੱਟੋ ਘੱਟ ਦਸ ਕਿੱਲੇ ਚੌੜਾ, ਤੇ ਉਹ ਜ਼ਮੀਨ ਆ ਜਿਹੜੀ, ਉਹ ਜ਼ਮੀਨ ਦੀ ਮਾਲਕੀ ਆ ਜਿਹੜੀ ਸਰਕਾਰ ਦੀ ਹੋਣੀ ਚਾਹੀਦੀ ਆ। ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜ਼ਮੀਨ ਅਕਵਾਇਰ ਹੋਣੀ ਚਾਹੀਦੀ ਆ। ਕਦੇ ਉਹ ਜਿਹੜੀ ਆਪਾਂ ਪਟਾਈ ਕਰਾਂਗੇ, ਜੇ ਜਿਹੜੀ ਗੋਦਾਵਰੀ ਨਦੀ ਆ ਉਹ ਤਕਰੀਬਨ ਸੱਤਰ ਤੋਂ ਅੱਸੀ ਫੁੱਟ ਡੂੰਘੀ ਚੱਲ ਰਹੀ ਹੈ ਜੀ, ਤੇ ਸਾਡਾ ਜਿਹੜਾ ਸਤਲੁਜ ਆ ਜ਼ਮੀਨ ਤੋਂ ਉੱਚਾ ਚੱਲ ਰਿਹਾ ਵਾ ਉਹ। ਜੇ ਉਹਦੀ ਪਟਾਈ ਹੋਊਗੀ ਤਾਂ ਉਹਦੇ ਨਾਲ ਰੀਚਾਰਜਿੰਗ ਵੀ ਹੋਊਗੀ, ਚੈੱਕ ਡੈਮ ਬਣਨੇ ਚਾਹੀਦੇ ਆ। ਪਾਣੀ ਹਮੇਸ਼ਾ ਇਹਨਾਂ ਦਰਿਆਵਾਂ ਦੇ ਵਿੱਚ ਆਫ ਸੀਜ਼ਨ ਦੇ ਵਿੱਚ ਪਾਣੀ ਖੜਾ ਰਹਿਣਾ ਚਾਹੀਦਾ, ਤਾਂ ਜੋ ਜੇ ਪਾਣੀ ਖੜਾ ਰਹੂਗਾ ਤਾਂ ਰੀਚਾਰਜਿੰਗ ਹੋਊਗੀ। ਸੋ ਇਸ ਪਾਸੇ ਸਾਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਜੇ ਪ੍ਰੋਪਰ ਪਟਾਈ ਹੋਗੀ, ਬੰਨਾਂ ਤੱਕ ਤਾਂ ਪਾਣੀ ਕਦੇ ਟੱਚ ਵੀ ਨਹੀਂ ਕਰਨਾ, ਹੜ੍ਹ ਆਉਣੇ ਤਾਂ ਬਹੁਤ ਦੂਰ ਦੀ ਗੱਲ ਆ। ਸੋ ਕਪੈਸਿਟੀ ਆ ਜਿਹੜੀ ਅਸੀਂ ਬਿਲਕੁਲ ਹੀ, ਹੁਣ ਦੇਖੋ ਕਈ ਜਗ੍ਹਾ ਆਪਾਂ ਜਾ ਕੇ ਦੇਖਦੇ ਹਾਂ, ਸਤਲੁਜ ਦਰਿਆ ਜਿਹੜਾ ਕਿਤੇ ਤਾਂ ਇੱਕ ਕਿਲੋਮੀਟਰ ਚੌੜਾ ਚੱਲ ਰਿਹਾ, ਕਈ ਜਗ੍ਹਾ ਤਿੰਨ ਕਿਲੋਮੀਟਰ ਚੌੜਾ ਚੱਲ ਰਿਹਾ, ਕਈ ਜਗ੍ਹਾ ਪੰਜ ਕਿਲੋਮੀਟਰ। ਕਈ ਬੰਨ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਹਿਬ ਪ੍ਰਤਾਪ ਸਿੰਘ ਜੀ ਕੈਰੋਂ ਚੀਫ ਮਿਨਿਸਟਰ ਸੀ, ਉਸ ਟਾਈਮ ਦੇ ਸਰਵੇ ਹੋਏ ਹੋਏ ਨੇ, ਉਸ ਸਮੇਂ ਦੇ ਸਰਵੇ ਹੋਏ ਹੋਏ ਨੇ, ਲੇਕਿਨ ਉਹ ਬੰਨ ਦੁਬਾਰਾ ਬੰਨੇ ਨਹੀਂ ਗਏ। ਅੰਦਰ ਜਿਹੜੀਆਂ ਜਦੋਂ ਵੀ ਪਾਣੀ ਆਉਂਦਾ ਤਾਂ ਲੋਕਾਂ ਦੀਆਂ ਸਾਰੀਆਂ ਜਿਹੜੀ ਫਸਲ ਹੈਗੀ ਆ ਉਹ ਮਰੀ ਜਾਂਦੀ ਆ। ਸੋ ਅੱਜ ਲੋੜ ਆ ਜਿਹੜੇ ਦੇਖੋ, ਇੱਕ ਤਾਂ ਸਭ ਤੋਂ ਜ਼ਰੂਰੀ ਜਿਹੜੀ ਲੋੜ ਹੈਗੀ ਆ ਆਉਣ ਵਾਲੀ ਫਸਲ ਬੀਜਣ ਦੇ ਲਈ, ਇੱਕ ਤਾਂ ਰੇਤ ਦੇ ਲਈ ਸਮਾਂ ਪੂਰਾ ਦੇਣਾ ਬਣਦਾ ਵੀ ਰੇਤ ਜਿੰਨਾ ਚਿਰ ਖੇਤ ਖਾਲੀ ਨਹੀਂ ਹੋ ਜਾਂਦੇ ਉਦੋਂ ਤੱਕ ਸਮਾਂ ਵਧਾਇਆ ਜਾਵੇ। ਨੰਬਰ ਦੋ, ਕਿਸਾਨਾਂ ਨੂੰ ਆਉਣ ਵਾਲੀ ਕਣਕ ਬੀਜਣ ਦੇ ਲਈ ਉਹਨਾਂ ਨੂੰ ਖਾਦ ਦੀ ਲੋੜ ਆ, ਉਹਨਾਂ ਨੂੰ ਬੀਜ ਦੀ ਲੋੜ ਆ, ਉਹਨਾਂ ਨੂੰ ਡੀਜ਼ਲ ਦੀ ਲੋੜ ਆ, ਇਹ ਮੁਹੱਈਆ ਕਰਾਇਆ ਜਾਵੇ।
ਅਤੇ ਉਸ ਤੋਂ ਵੀ ਜ਼ਰੂਰੀ ਜਿਹੜੇ ਘਰ ਡਿੱਗ ਪਏ ਨੇ, ਜਿਨ੍ਹਾਂ ਦੀ ਛੱਤਾਂ ਡਿੱਗ ਪਈਆਂ ਨੇ, ਉਹਨਾਂ ਨੂੰ ਅੱਜ ਲੋੜ ਆ ਮਦਦ ਦੀ। ਐ ਨਾ ਹੋਵੇ ਵੀ ਛੇ ਮਹੀਨੇ ਬਾਅਦ। ਅਸੀਂ ਆਪਣੇ ਮੈਂ ਆਪਣੇ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ ਆ, ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਹਰ ਇੱਕ ਘਰ ਨੂੰ, ਜਿਹੜੇ ਵੀ ਘਰ ਢਹਿਆ ਹੋਇਆ, ਜਿਹਦੀ ਛੱਤ ਡਿੱਗੀ ਆ, ਉਹ ਘਰ ਅਸੀਂ ਸ਼ੁਰੂ ਕਰਵਾ ਦਿੱਤੇ ਨੇ ਤੇ ਇੱਕ ਮਹੀਨੇ ਦੇ ਵਿੱਚ ਸਾਰੇ ਘਰ, ਕੋਈ ਵੀ ਇਹੋ ਜਿਹਾ ਘਰ ਨਹੀਂ ਹੋ ਜਿਹਦੀ ਛੱਤ ਡਿੱਗੀ ਹੋਈ ਤੇ ਉਹ ਦੁਬਾਰਾ ਛੱਤ ਪੈ ਕੇ ਜਾਂ ਘਰ ਨਵਾਂ ਨਹੀਂ ਬਣ ਜਾਊਗਾ। ਸੋ ਅਸੀਂ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਹਾਂ, ਲੇਕਿਨ ਸਰਕਾਰ ਦੇ ਸਰਵੇ ਹੋ ਰਹੇ ਨੇ। ਜਦ ਨੂੰ ਉਹਨਾਂ ਦੀ ਮਦਦ ਆਉਣੀ ਆ, ਜਦ ਤੱਕ ਉਹ ਘਰ ਬਣ ਜਾਣੇ ਨੇ। ਕੋਈ ਸਮਾਜ ਸੇਵੀ ਲੋਕਾਂ ਨੇ, ਕੋਈ ਐਨ ਆਰ ਆਈ ਨੇ, ਉਹ ਐਨ ਜੀ ਓਜ਼ ਨੇ, ਉਹ ਘਰ ਬਣਾ ਦੇਣੇ ਆ। ਜਿੱਥੇ ਲੋੜ ਆ, ਮੇਰੇ ਖਿਆਲ ਇੱਕ ਪਿੰਡ ਦੇ ਵਿੱਚ ਇੱਕ ਹੀ ਘਰ ਹੋਊਗਾ ਜਾਂ ਦੋ ਦੋ, ਜਿਨ੍ਹਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਜਿਹੜੇ ਕੋਈ ਧਰਮਸ਼ਾਲਾ ਦੇ ਵਿੱਚ ਬੈਠੇ ਨੇ ਆਪਣਾ ਸਮਾਨ ਰੱਖੀ, ਕੋਈ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਬੈਠੇ ਆ, ਕੋਈ ਲੰਗਰ ਹਾਲ ਦੇ ਵਿੱਚ ਲੋਕ ਲੋਕਾਂ ਨੇ ਜਗ੍ਹਾ ਦਿੱਤੀ ਹੈ ਪਨਾਹ ਉਹਨਾਂ ਨੂੰ, ਉਹਨਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ, ਮੇਰਾ ਦਸਾਂ ਪਿੰਡਾਂ ਮਗਰ ਇਦਾਂ ਦਾ ਹੋਊਗਾ ਸਾਰੇ ਪੰਜਾਬ ਦਾ ਇਹ।
ਠੀਕ ਹੈ ਜੀ, ਠੀਕ ਹੈ।
ਸੋ ਇਸ ਪਾਸੇ ਸਰਕਾਰ ਵਿਸ਼ੇਸ਼ ਤੌਰ ਤੇ ਧਿਆਨ ਦੇਵੇ ਤਾਂ ਜੋ ਉਹਨਾਂ ਲੋੜਵੰਦਾਂ ਦੀ ਸਹੀ ਮਦਦ ਹੋ ਸਕੇ।
Thank you, thank you, thank you.
ਧੰਨਵਾਦ ਜੀ।